ਜੈ ਭੀਮ, ਜੈ ਭਾਰਤ। ਜਦੋਂ ਰਣਜੀਤ ਕੁਮਾਰ ਬਾਂਸਲ ਜੀ ਨੇ ਮੈਨੂੰ ਕੱਲ੍ਹ ਕਿਹਾ ਵੀ ਤੁਸੀਂ ਕੱਲ੍ਹ ਨੂੰ ਬੋਲਣਾ, ਤੇ ਮੈਂ ਪਹਿਲੀ ਸਿੱਧੇ ਕਿਹਾ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ। ਮੈਂ ਸੁਣਨ ਵਾਲਾ ਜਿਹੜਾ ਰੋਲ ਹੈ ਉਹੀ ਨਿਭਾ ਸਕਦਾ ਜਾਂ ਥੋੜ੍ਹੀ ਬਹੁਤ ਪੱਤਰਕਾਰੀ ਕਰ ਲੈਂਦਾ ਮੈਂ। ਪਰ ਉਹਨਾਂ ਨੇ ਉਹ ਪੋਸਟਰ ਬਣਾ ਕੇ ਮੈਨੂੰ ਭੇਜ ਦਿੱਤਾ। ਫਿਰ ਮੈਂ ਸੋਚਿਆ ਕਿ ਚਲੋ ਹੁਣ ਜੇ ਉਹਨਾਂ ਨੇ ਮੈਨੂੰ ਬੋਲਣ ਲਈ ਕਿਹਾ ਹੈ ਤਾਂ ਮੈਂ ਥੋੜ੍ਹੀ ਬਹੁਤ ਤਿਆਰੀ ਕਰਾਂ। ਸਭ ਤੋਂ ਪਹਿਲਾਂ ਮੈਂ ਸੋਚਿਆ ਕਿ ਕਿਉਂ ਨਾ ਆਜ਼ਾਦ ਰੰਗਮੰਚ ਬਾਰੇ ਕੋਈ ਥੋੜ੍ਹੀ ਜਿਹੀ ਗੱਲ ਕਰਾਂ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂ ਤੇ ਬਾਅਦ ਵਿੱਚ ਮੈਂ ਇਸ ਜਾਣਕਾਰੀ ਨੂੰ ਹੋਰ ਸਾਧਨਾਂ ਰਾਹੀਂ ਵੀ ਲੋਕਾਂ ਅੱਗੇ ਲਿਆਵਾਂ। ਜਿਵੇਂ ਮੈਨੂੰ ਦੱਸਿਆ ਗਿਆ ਕਿ ਜਿਹੜਾ ਆਜ਼ਾਦ ਰੰਗਮੰਚ ਹੈ, ਇਹਦੀ ਜਿਹੜੀ ਸਥਾਪਨਾ ਆ 2001 ਵਿੱਚ ਹੋਈ ਸੀ, ਜਿਹੜਾ ਸਾਡੇ ਗਬਨੂ ਜੀ ਰਣਜੀਤ ਕੁਮਾਰ ਬਾਂਸਲ ਜੀ ਦਾ, ਨਿਰਦੇਸ਼ਕ ਜੀ ਦਾ, ਡਾਇਰੈਕਟਰ ਜੀ ਦਾ ਜਿਹੜਾ ਪਿੰਡ ਹੈ ਚੱਕ ਦੇਸਰਾ, ਉੱਥੇ ਇਸ ਥੀਏਟਰ ਦੀ ਸ਼ੁਰੂਆਤ ਹੋਈ ਸੀ ਆਜ਼ਾਦ ਰੰਗਮੰਚ ਦੀ। ਗਬਨੂ ਜੀ ਨੂੰ ਸਕੂਲ ਦੇ ਟਾਈਮ ਤੋਂ ਹੀ ਨਾਟਕਾਂ ਦਾ ਬਹੁਤ ਸ਼ੌਕ ਸੀ, ਐਕਟਿੰਗ ਦਾ ਬਹੁਤ ਸ਼ੌਕ ਸੀ। ਤੇ ਜਿਵੇਂ ਇਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਫਿਲਮਾਂ ਵਿੱਚ ਜਾਣਾ ਚਾਹੁੰਦਾ ਸੀ, ਪਰ ਇਹੋ ਜਿਹੇ ਸਾਧਨ ਨਹੀਂ ਸਨ ਕਿ ਮੈਂ ਬੰਬੇ ਵਰਗੇ ਸ਼ਹਿਰ ਵਿੱਚ ਜਾ ਕੇ ਸੰਘਰਸ਼ ਕਰਦਾ। ਤੇ ਬਾਅਦ 'ਚ ਮੈਂ ਨਾਟਕਾਂ ਦੇ ਖੇਤਰ ਵਿੱਚ ਕੁੱਦ ਪਿਆ ਤੇ ਹੌਲੀ ਹੌਲੀ ਮੈਨੂੰ ਪਤਾ ਲੱਗਾ ਕਿ ਇਹ ਜਿਹੜੀ ਕਲਾ ਦੀ ਵਿਧਾ ਹੈ ਨਾਟਕ, ਮੈਂ ਇਸ ਦੇ ਨਾਲ ਆਪਣੇ ਕਿਰਤੀ ਲੋਕਾਂ ਦਾ ਸੰਦੇਸ਼ ਜਾਂ ਕਿਰਤੀ ਲੋਕਾਂ ਨੂੰ ਸੰਦੇਸ਼ ਦੇ ਸਕਦਾ ਹਾਂ। ਤੇ ਮੈਨੂੰ ਇਸ ਕੰਮ ਵਿੱਚ ਬਹੁਤ ਮਜ਼ਾ ਆਉਣ ਲੱਗ ਪਿਆ। ਰਣਜੀਤ ਕੁਮਾਰ ਬਾਂਸਲ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਗਬਨੂ ਆਖਦੇ ਹਾਂ, ਉਹਨਾਂ ਨੇ ਮੈਨੂੰ ਇਹ ਸਾਰੀ ਸਟੋਰੀ ਸੁਣਾਈ। ਉਹਨਾਂ ਨੇ ਦੱਸਿਆ ਕਿ ਜਦੋਂ ਮੈਂ ਨਾਟਕਾਂ ਵਾਲੇ ਪਾਸੇ ਤੁਰ ਪਿਆ ਤੇ ਸਭ ਤੋਂ ਪਹਿਲਾਂ ਮੇਰੇ ਪਰਿਵਾਰ ਨੂੰ ਬਹੁਤ ਕਸ਼ਟ ਹੋਇਆ ਵੀ ਇਹ ਕਿਹੜੇ ਕੰਮ 'ਚ ਪੈ ਗਿਆ। ਅਸੀਂ ਤਾਂ ਚਾਹੁੰਦੇ ਸੀ ਕਿ ਮੁੰਡਾ ਥੋੜ੍ਹਾ ਬਹੁਤ ਪੜ੍ਹ ਲਿਖ ਕੇ ਕੰਮ ਤੇ ਲੱਗੇ, ਕੋਈ ਚਾਰ ਪੈਸੇ ਕਮਾ ਕੇ ਲਿਆਵੇ। ਪਰ ਜਦੋਂ ਉਹਨਾਂ ਨੇ ਦੇਖਿਆ ਕਿ ਗਬਨੂ ਨਾਟਕਾਂ ਵੱਲੋਂ ਪਿੱਛੇ ਨਹੀਂ ਹਟ ਰਿਹਾ। ਤੇ ਉਹਨਾਂ ਨੇ ਇਹਨੂੰ ਇਹਦੇ ਜਿਹੜੇ ਹਿੱਸੇ ਦੀ ਜ਼ਮੀਨ ਸੀ 10 ਮਰਲੇ, ਦੇ ਕੇ ਇਹਨੂੰ ਕਿਹਾ ਵੀ ਭਾਈ ਤੂੰ ਆਪਣਾ ਕੰਮ ਸਾਂਭ, ਸਾਡੇ ਵੱਲੋਂ ਤੇਰੀ ਛੁੱਟੀ ਹੈ। ਤੇ ਫਿਰ ਕਮਲੂ ਜੀ ਨੇ ਉਸ ਜਗ੍ਹਾ ਦੇ ਵਿੱਚ ਹੀ ਚੱਕ ਦੇਸਰਾਜ ਵਿੱਚ ਕੀ ਕੀਤਾ, ਇੱਕ ਥੀਏਟਰ ਬਣਾਉਣ ਦੀ ਕੋਸ਼ਿਸ਼ ਕੀਤੀ। ਤੇ ਉਹ ਥੀਏਟਰ ਬਣਾਉਣ ਲਈ ਜਿਹੜੀ ਇਹਨਾਂ ਨੂੰ 10 ਮਰਲੇ ਜਗ੍ਹਾ ਦਿੱਤੀ ਗਈ ਸੀ ਘਰਦਿਆਂ ਵੱਲੋਂ, ਉਹਦੇ ਵਿੱਚ ਇਹਨਾਂ ਨੇ ਆਪਣੇ ਯਾਰਾਂ ਦੋਸਤਾਂ ਨੂੰ ਕਿਹਾ ਵੀ ਮਦਦ ਕਰੋ। ਕਿਸੇ ਨੇ ਇੱਟਾਂ ਦਿੱਤੀਆਂ, ਕਿਸੇ ਨੇ ਮਿੱਟੀ ਸੁਟਾਈ, ਕਿਸੇ ਨੇ ਥੋੜ੍ਹਾ ਬਹੁਤ ਸੀਮੈਂਟ ਦਿੱਤਾ, ਸਰੀਆ ਦਿੱਤਾ। ਤੇ ਇਹ ਜਿਹੜਾ ਸਮਾਨ ਸੀ ਸਾਰਾ ਵੱਖ-ਵੱਖ ਸੋਰਸਾਂ ਤੋਂ ਆਇਆ, ਕਿਤੇ ਖੂਹਾਂ ਦੀਆਂ ਇੱਟਾਂ, ਤੇ ਮੈਨੂੰ ਇਹ ਵੀ ਦੱਸਿਆ ਵੀ ਕਬਰਾਂ ਦੀਆਂ ਖੂਹਾਂ ਵਿੱਚੋਂ ਵੀ ਇੱਟਾਂ ਪਹੁੰਚਾਈਆਂ ਗਈਆਂ, ਉਹ ਸਾਰੀਆਂ ਉੱਥੇ ਲਾ ਕੇ ਇੱਦਾਂ ਦਾ ਹੀ ਥੀਏਟਰ ਪਿੰਡ ਚੱਕ ਦੇਸਰਾਜ ਵਿੱਚ ਬਣਾਇਆ ਗਿਆ ਸੀ। ਉੱਥੇ ਇਹਨਾਂ ਨੇ ਕਾਫੀ ਨਾਟਕ ਖੇਡੇ ਤੇ ਉਸ ਸਫ਼ਰ ਦੇ ਦੌਰਾਨ ਹੀ ਬੀਬਾ ਕੁਲਵੰਤ ਜੀ ਦੇ ਨਾਲ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਤੇ ਇਹ ਇੱਕ ਪੂਰੀ ਟੀਮ ਬਣ ਕੇ ਸਾਡੇ ਸਾਹਮਣੇ ਖੜ੍ਹੀ ਹੋ ਜਾਂਦੀ ਹੈ। ਫਿਰ ਇਹਨਾਂ ਨੇ 2017 ਦੇ ਵਿੱਚ ਇਹ ਜਿਹੜੀ ਜਗ੍ਹਾ ਸੀ ਇਹ ਲਈ ਤੇ ਇੱਥੇ ਇਹਨਾਂ ਨੇ ਨਾਟਕ ਖੇਡਣੇ ਸ਼ੁਰੂ ਕਰ ਦਿੱਤੇ। ਇਹ ਜੋ ਤੁਸੀਂ ਸਾਰਾ ਦੇਖ ਰਹੇ ਹੋ, ਛੋਟਾ ਜਿਹਾ ਢਾਂਚਾ ਜਿਹੜਾ ਖੜ੍ਹਾ ਕੀਤਾ, ਇਹਨਾਂ ਨੇ ਆਪਣੇ ਹੱਥੀਂ ਕ੍ਰੀਏਟ ਕੀਤਾ। ਜਿਵੇਂ ਦੱਸਦੇ ਆ ਵੀ ਕੇਵਲ ਮਿਸਤਰੀ ਅਸੀਂ ਲਾਉਂਦੇ ਸੀ, ਜਿਹੜੀ ਲੇਬਰ ਆ ਉਹ ਅਸੀਂ ਖੁਦ ਕਰਦੇ ਸੀ, ਸਾਡੇ ਕਲਾਕਾਰ ਖੁਦ ਕਰਦੇ ਸੀ। ਤੇ ਬੜੀ ਹੈਰਾਨੀ ਦੀ ਗੱਲ ਆ ਕਿ ਬਹੁਤ ਥੋੜ੍ਹੇ ਸਾਧਨਾਂ ਦੇ ਨਾਲ ਇਹਨਾਂ ਨੇ ਇਹ ਕਲਾ ਭਵਨ ਉਸਾਰਿਆ, ਜਿਸ ਦੇ ਵਿੱਚ ਬੈਠ ਕੇ ਅੱਜ ਅਸੀਂ ਨਾਟਕਾਂ ਦਾ ਆਨੰਦ ਮਾਣ ਰਹੇ ਹਾਂ। ਤੇ ਕੋਈ ਪਤਾ ਨਹੀਂ ਹੁੰਦਾ ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਕਲਾ ਭਵਨ ਹੈ ਕਿੰਨੀ ਤਰੱਕੀ ਹੋਰ ਕਰੇਗਾ। ਮੇਰੀ ਅੰਦਰੋਂ ਇਹੀ ਦੁਆ ਹੈ ਕਿ ਇਹ ਜਿਹੜਾ ਕਲਾ ਭਵਨ ਹੈ ਹੋਰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਬੀਬਾ ਕੁਲਵੰਤ ਜੀ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਬਹੁਤ ਹੀ ਇੱਕ ਅਮੀਰ ਜਾਂ ਰਾਇਲ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੇ ਹਨ, ਪਰ ਇਹਨਾਂ ਨੇ ਜਦੋਂ ਕਿਰਤੀਆਂ ਦੇ ਨਾਲ ਖੜ੍ਹਨ ਦਾ ਤਹੱਈਆ ਕੀਤਾ ਤਾਂ ਦੋਨਾਂ ਪਰਿਵਾਰਾਂ ਵੱਲੋਂ, ਮਤਲਬ ਪੇਕੇ ਪਰਿਵਾਰ ਵੱਲੋਂ ਵੀ ਤੇ ਸਹੁਰੇ ਪਰਿਵਾਰ ਵੱਲੋਂ ਵੀ ਇਹਨਾਂ ਨੂੰ ਸਹਿਯੋਗ ਨਹੀਂ ਮਿਲਿਆ, ਪਰ ਇਹਨਾਂ ਨੇ ਆਪਣਾ ਜਿਹੜਾ ਸਫ਼ਰ ਹੈ ਉਹ ਲਗਾਤਾਰ ਜਾਰੀ ਰੱਖਿਆ। ਉਹਦੇ ਦੌਰਾਨ 150 ਦੇ ਕਰੀਬ ਨਾਟਕ ਖੇਡੇ, ਭਾਈ ਮੰਨਾ ਸਿੰਘ, ਬਾਬਾ ਗੁਰਸ਼ਰਨ ਸਿੰਘ ਜੀ ਦੀ ਟੀਮ ਦੇ ਵਿੱਚ ਬਹੁਤ ਚਿਰ ਰਹਿ ਕੇ ਨਾਟਕ ਖੇਡੇ। ਤੇ ਅੱਜ ਜਿਹੜੀ ਇਹ ਕਲਾ ਭਵਨ ਦੀ ਇੱਕ ਟੀਮ ਖੜ੍ਹੀ ਹੋਈ ਹੈ, ਆਜ਼ਾਦ ਰੰਗਮੰਚ ਦੀ ਟੀਮ ਖੜ੍ਹੀ ਹੋਈ ਹੈ, ਇਹ ਇਹਨਾਂ ਦੀ ਤੇ ਗਗਨੂ ਤੇ ਹੋਰ ਸਾਰੇ ਸਾਥੀਆਂ ਦੀ ਬਦੌਲਤ ਖੜ੍ਹੀ ਹੋਈ ਹੈ, ਜਿਸ ਨੂੰ ਮੈਂ ਸੈਲੂਟ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਜਿਹੜੀ ਟੀਮ ਹੋਰ ਅੱਗੇ ਵਧੇ ਤੇ ਸਾਨੂੰ ਸਾਰਿਆਂ ਨੂੰ ਹੋਰ ਨਾਟਕ ਦੇਖਣ ਨੂੰ ਮਿਲਣ। ਹੁਣ ਮੈਂ ਇੱਕ ਹੋਰ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਸੀ, ਉਹ ਇਹ ਸੀ ਕਿ ਇਹ ਜਿਹੜੇ ਨਾਟਕ ਖੇਡ ਰਹੇ ਨੇ, ਵੀ ਨਾਟਕ ਕੋਈ ਛੋਟੀ ਮੋਟੀ ਕੋਈ ਗੱਲ ਨਹੀਂ ਹੈ। ਨਾਟਕਾਂ ਨੇ, ਨਾਟਕ ਦੀ ਕਲਾ ਨੇ ਸਾਡੇ ਦੇਖਦੇ ਦੇਖਦੇ ਭਾਰਤ ਦਾ ਪੂਰਾ ਸਿਸਟਮ ਬਦਲ ਕੇ ਰੱਖ ਦਿੱਤਾ। ਉਹ ਕੀ ਸੀ ਘਟਨਾ? ਮਤਲਬ ਇਹ 1987 ਦੀ ਘਟਨਾ ਹੈ, 25 ਜਨਵਰੀ 1987, ਜਦੋਂ ਪਹਿਲੀ ਵਾਰ ਟੀਵੀ ਦੇ ਉੱਤੇ, ਦੂਰਦਰਸ਼ਨ ਦੇ ਉੱਤੇ ਅਸੀਂ ਰਾਮਾਇਣ ਦੇਖੀ ਸੀ ਤੇ ਉਹਦੇ 70 ਐਪੀਸੋਡ ਦਿਖਾਏ ਗਏ। ਉਹ ਜਿਹੜੀ ਇੱਕ ਨਾਟਕ ਸੀ, ਵੈਸੇ ਤਾਂ ਸਾਰੇ ਸ਼ਹਿਰਾਂ 'ਚ ਰਾਮਲੀਲਾ ਦੇ ਤੌਰ ਤੇ ਲੋਕ ਖੇਡਦੇ ਸੀਗੇ, ਪਰ ਰਾਮਾਨੰਦ ਸਾਗਰ ਨੇ ਉਹਨੂੰ ਇੰਨੇ ਵਧੀਆ ਢੰਗ ਦੇ ਨਾਲ ਪੇਸ਼ ਕੀਤਾ ਨਾਟਕ ਨੂੰ ਕਿ ਪੂਰਾ ਦੁਨੀਆ ਦੇ ਵਿੱਚ ਇੱਕ ਨਵੀਂ ਲੀਹ ਪੈ ਗਈ ਕਿ ਨਾਟਕਾਂ ਦੇ ਨਾਲ ਵੀ ਸਰਕਾਰਾਂ ਬਦਲੀਆਂ ਜਾ ਸਕਦੀਆਂ ਹਨ, ਨਾਟਕਾਂ ਦੇ ਨਾਲ ਵੀ ਪੂਰਾ ਸਿਸਟਮ ਬਦਲਿਆ ਜਾ ਸਕਦਾ। ਵੀ ਉਸ ਵੇਲੇ ਜਿਹੜੀ ਭਾਜਪਾ ਅੱਜ ਰਾਜ ਕਰ ਰਹੀ ਹੈ ਸਾਡੇ ਦੇਸ਼ ਦੇ ਉੱਤੇ, ਉਹਦੇ ਕੋਲ ਕੇਵਲ ਦੋ ਸੀਟਾਂ ਸੀਗੀਆਂ। ਉਹ ਜਿਹੜੀਆਂ ਦੋ ਸੀਟਾਂ ਤੋਂ 200 ਦਾ ਸਫ਼ਰ ਤੈਅ ਕੀਤਾ, ਕਿਵੇਂ ਕੀਤਾ? ਉਹ ਰਾਮਾਇਣ ਨਾਟਕ ਦੀ ਪੇਸ਼ਕਾਰੀ ਨੇ ਤੇ ਉਸ ਤੋਂ ਬਾਅਦ ਮਹਾਭਾਰਤ ਦੀ ਪੇਸ਼ਕਾਰੀ ਨੇ ਲੋਕਾਂ ਦੇ ਵਿੱਚ ਇੱਕ ਨਵਾਂ ਜਿਹੜਾ ਉਹਨਾਂ ਦਾ ਇੱਕ ਟੀਚਾ ਸੀਗਾ ਆਰਐਸਐਸ ਦਾ ਜਾਂ ਭਾਜਪਾ ਦਾ, ਉਹਨੂੰ ਅੱਗੇ ਪ੍ਰਚਾਰਿਤ ਕਰ ਦਿੱਤਾ। ਉਹ ਕਰਕੇ ਤੇ ਦੇਸ਼ ਦਾ ਪੂਰਾ ਸਿਸਟਮ ਹੀ ਉਹਨਾਂ ਨੇ ਸੰਭਾਲ ਲਿਆ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਇਹ ਨਾਟਕ ਦੀ ਕਲਾ, ਇਹ ਕੋਈ ਛੋਟੀ ਮੋਟੀ ਕਲਾ ਨਹੀਂ ਹੈ। ਇਹਨੇ ਦੁਨੀਆ ਦਾ ਸਿਸਟਮ ਚੇਂਜ ਕਰ ਦੇਣਾ। ਤੇ ਅੱਜ ਜਿਹੜਾ ਇਹ ਨਾਟਕ ਆਪਾਂ ਖੇਡ ਰਹੇ ਹਾਂ, ਆਪਾਂ ਵੀ ਇਹ ਸੋਚ ਕੇ ਕਰੀਏ ਕਿ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨਾਟਕਾਂ ਦੇ ਨਾਲ ਸਿਸਟਮ ਦੇ ਉੱਤੇ ਕਬਜ਼ਾ ਕਰਨਾ। ਕੇਵਲ ਇਹ ਨਹੀਂ ਵੀ ਆਪਾਂ ਮਨੋਰੰਜਨ ਦੇ ਤੌਰ ਤੇ ਨਾਟਕਾਂ ਨੂੰ ਖੇਡੀਏ, ਕਿਉਂਕਿ ਇੱਕ ਮੇਰਾ ਸੁਝਾਅ ਇਹ ਹੈ ਵੀ ਜਿਹੜੇ ਆਪਾਂ ਨਾਟਕਾਂ ਦੀ ਵਿਸ਼ਾ ਵਸਤੂ ਚੁਣਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਇਹਦੇ ਤੇ ਹੋਰ ਜ਼ੋਰ ਦਿੱਤਾ ਜਾਵੇ, ਤਾਂ ਕਿ ਜਿਹੜੀ ਸਮੇਂ ਦੀ ਲੋੜ ਆ, ਅੱਜ ਦੇ ਸਮੇਂ ਦੀ ਲੋੜ ਆ, ਬਈ ਜੋ ਪੂਰੇ ਦੇਸ਼ ਦਾ ਸਿਸਟਮ ਆ, ਉਹਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਸਾਡੇ ਥੀਏਟਰ ਨੂੰ, ਸਾਡੇ ਨਾਟਕਾਰਾਂ ਨੂੰ, ਉਹਦੇ ਲਈ ਸਾਨੂੰ ਥੋੜ੍ਹਾ ਜਿਹਾ ਹੋਰ ਜ਼ੋਰ ਲਾਉਣ ਦੀ ਲੋੜ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਉਹ ਚੇਤਨਾ ਪੈਦਾ ਕਰ ਸਕੀਏ, ਤਾਂ ਕਿ ਅਸੀਂ ਰਾਜ ਕਰਨ ਵਾਲੇ ਬਣ ਸਕੀਏ। ਇਹ ਜਿਹੜੀ ਮੈਂ ਇੱਕ ਛੋਟੀ ਜਿਹੀ ਆਪਣੇ ਵੱਲੋਂ ਸੁਝਾਅ ਦਿੱਤਾ ਪੂਰੀ ਟੀਮ ਨੂੰ, ਤੇ ਉਹਦੇ ਵਿੱਚ ਮੈਂ ਆਪ ਵੀ ਸ਼ਾਮਲ ਹੋਊਂਗਾ। ਹੁਣ ਕੁਝ ਸ਼ੇਰਾਂ ਦੇ ਨਾਲ ਮੈਂ ਆਪਣੀ ਜਿਹੜੀ ਗੱਲ ਆ ਉਹਨੂੰ ਆਰਾਮ ਦਊਂਗਾ। ਸ਼ੇਰ ਵੀ ਉਸ ਸ਼ਾਇਰ ਦੇ ਨੇ ਜਿਹਨੇ ਬਹੁਤ ਵਧੀਆ ਆਪਣੀ ਲੇਖਣੀ ਦੇ ਨਾਲ ਲੋਕਾਂ ਨੂੰ ਜਗਾਇਆ, ਅਜੇ ਤਨਵੀਰ। ਪਹਿਲਾ ਸ਼ੇਰ ਹੈ, ਰਿਸ਼ੀ ਸ਼ੰਬੂਕ ਤੇ ਸਰਮਦ ਸਰਾਭਾ ਯਾਦ ਨੇ ਤਨਵੀਰ। ਰਿਸ਼ੀ ਸ਼ੰਬੂਕ ਤੇ ਸਰਮਦ ਸਰਾਭਾ ਯਾਦ ਨੇ ਤਨਵੀਰ, ਤਦੇ ਆਏ ਨਹੀਂ ਸਾਨੂੰ ਕਦੇ ਵੀ ਖਾਬ ਜੰਗਾਂ ਦੇ। ਜਿਨ੍ਹਾਂ ਦੇ ਪੁੱਤ ਆਏ ਜਿੱਤ ਕੇ ਪਰ ਬਕਸਿਆਂ ਅੰਦਰ, ਜਿਨ੍ਹਾਂ ਦੇ ਪੁੱਤ ਆਏ ਜਿੱਤ ਕੇ ਪਰ ਬਕਸਿਆਂ ਅੰਦਰ, ਉਹਨਾਂ ਨੂੰ ਪੁੱਛ ਕੇ ਵੇਖੀਂ ਨਤੀਜੇ ਕੀ ਨੇ ਜੰਗਾਂ ਦੇ, ਉਹਨਾਂ ਨੂੰ ਪੁੱਛ ਕੇ ਵੇਖੀਂ ਨਤੀਜੇ ਕੀ ਨੇ ਜੰਗਾਂ ਦੇ। ਪੜ੍ਹੋ ਸਾਰੇ, ਜੁੜੋ ਸਾਰੇ, ਕਰੋ ਸੰਘਰਸ਼ ਦਾ ਆਗਾਜ਼। ਜੇ ਇਹ ਅਲਫਾਜ਼ ਨਾ ਪੜ੍ਹਦੇ, ਅਸੀਂ ਵੀ ਢੋਰ ਹੋਣਾ ਸੀ। ਜੇ ਇਹ ਅਲਫਾਜ਼ ਨਾ ਪੜ੍ਹਦੇ, ਅਸੀਂ ਵੀ ਢੋਰ ਹੋਣਾ ਸੀ। ਤੇ ਆਖਰੀ ਸ਼ੇਰ ਹੈ, ਅਸੀਂ ਸੁਣ ਕੇ ਤੇਰਾ ਫਤਵਾ ਕਦੇ ਵੀ ਲਿਖ ਨਹੀਂ ਸਕਦੇ। ਅਸੀਂ ਸੁਣ ਕੇ ਤੇਰਾ ਫਤਵਾ ਕਦੇ ਵੀ ਲਿਖ ਨਹੀਂ ਸਕਦੇ। ਰਿਸ਼ੀ ਸ਼ੰਬੂਕ ਵਸਦਾ ਹੈ ਅਜੇ ਸਾਡੇ ਮਨਾਂ ਅੰਦਰ। ਰਿਸ਼ੀ ਸ਼ੰਬੂਕ ਵਸਦਾ ਹੈ ਅਜੇ ਸਾਡੇ ਮਨਾਂ ਅੰਦਰ। Thank you.